ਕਈ ਵੀਰ ਨਾ ਕੋਠੀ ਬਣਾ ਲੈਂਦੇ ਨੇ, ਸੋਚਦੇ ਨੇ ਵੀ ਆਪਾਂ ਲੱਕੜ ਦੇ ਮਿਸਤਰੀ ਤੋਂ ਕਿੱਥੋਂ ਕੰਮ ਕਰਵਾਈਏ ਜਿਹੜਾ ਆਪਾਂ ਨੂੰ ਸਸਤਾ ਪਵੇ ਤੇ ਵਧੀਆ ਵੀ ਕਰੇ। ਅੱਜ ਤੁਹਾਡੇ ਵਾਸਤੇ ਇੱਕ ਲੱਕੜ ਵਾਲਾ ਮਿਸਤਰੀ ਲੈ ਕੇ ਆਇਆ, ਜਿਹੜਾ ਕਿ ਬਹੁਤ ਵਧੀਆ ਢੰਗ ਦੇ ਨਾਲ, ਨਵੇਂ ਆਧੁਨਿਕ ਤਰੀਕੇ ਦੇ ਨਾਲ ਕੰਮ ਕਰਦਾ। ਤੁਹਾਡੀ ਮਿਸਤਰੀ ਸਾਹਿਬ ਦੇ ਨਾਲ ਗੱਲ ਕਰਵਾਉਣੇ, ਨਾਲ ਪੁੱਛਦੇ ਹਾਂ ਵੀ ਇਹ ਕੰਮ ਕਿਹੜੇ ਤਰੀਕੇ ਨਾਲ ਕਿਵੇਂ ਕਰਿਆ ਤੇ ਦੇਖਿਓ ਵੀ ਕਿੰਨਾ ਵਧੀਆ ਕੰਮ ਕਰਿਆ ਬਾਈ ਨੇ। ਪਹਿਲਾਂ ਆਪਣਾ ਹੁੰਦਾ ਮੇਨ ਗੇਟ। ਜਦੋਂ ਵੀ ਆਪਾਂ ਕਿਸੇ ਵੀ ਘਰ ਦੇ ਵਿੱਚ, ਕੋਠੀ ਦੇ ਵਿੱਚ ਐਂਟਰ ਕਰਦੇ ਹਾਂ, ਮੇਨ ਗੇਟ ਹੁੰਦਾ ਜਿਹੜਾ, ਉਹ ਬਹੁਤ ਮਾਇਨੇ ਰਖਾਉਂਦਾ ਹੁੰਦਾ। ਚੋਰ ਆਪਣਾ ਨਾ ਮੇਨ ਗੇਟ ਤੋੜ ਕੇ ਆਪਣੀ ਕੋਠੀ ਦੇ ਵਿੱਚ ਐਂਟਰ ਹੋ ਜਾਂਦੇ ਨੇ। ਤੇ ਦੇਖੋ ਵੀਰ ਨੇ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਕਿਵੇਂ ਕਿੰਨਾ ਵਧੀਆ ਮੇਨ ਗੇਟ ਬਣਾਇਆ ਗਾ। ਬਾਈ ਨੂੰ ਪੁੱਛਦੇ ਹਾਂ ਵੀ ਇਹ ਕਿਵੇਂ ਤਿਆਰ ਕੀਤਾ ਜੀ ਤੁਸੀਂ? ਦੱਸੋ।
ਇੱਕ ਤਾਂ ਇਹ ਗੇਟ ਦੀ ਇਹ ਖਾਸੀਅਤ ਹੈ ਜੀ, ਇਹਦੀ ਜਿਹੜੀ ਜਾਲੀ ਹੈ ਇਹ ਪੂਰੀ ਹੈਵੀ ਹੈ ਜੀ।
ਅੱਛਾ।
ਜਿਹੜੇ ਆਪਾਂ ਪਹਿਲਾਂ ਗਾਜ ਵਾਲੇ ਗੇਟ ਲਾਉਂਦੇ ਸੀ, ਨਾਲ ਤਾਂ ਉਹ ਗਾਜ ਟੁੱਟ ਜਾਂਦੇ ਨੇ।
ਹਾਂਜੀ।
ਗਾਜ ਦੀ ਇੰਨੀ ਮਜ਼ਬੂਤੀ ਨਹੀਂ ਹੁੰਦੀ।
ਹਾਂਜੀ।
ਤੇ ਜਦੋਂ ਜਵਾਕ ਵਾਰ-ਵਾਰ ਗੇਟ ਖੋਲ੍ਹਦੇ ਤਾਂ ਇੱਥੇ ਜਾਲੀ ਤੇ ਹੱਥ ਮਾਰਦੇ, ਜਾਲੀ ਢਿੱਲੀ ਹੋ ਜਾਂਦੀ ਹੈ, ਢਿੱਲੀ ਪੈ ਜਾਂਦੀ ਸੀ ਉਹਨਾਂ ਦੀ।
ਹਾਂਜੀ।
ਤੇ ਇਹਦੀ ਕਦੇ ਵੀ ਜਾਲੀ ਨਹੀਂ ਢਿੱਲੀ ਪਊਗੀ। ਇੱਕ ਤਾਂ ਇਹਨੂੰ ਜਾਲੀ ਨੂੰ ਪੂਰੀ ਸਪੋਰਟ ਹੋ ਗਈ।
ਹਾਂਜੀ।
ਇੱਕ ਪੱਲੇ ਨੂੰ ਪੂਰੀ ਸਪੋਰਟ ਹੋ ਗਈ ਇਹ, ਤੇ ਇੱਕ ਡਿਜ਼ਾਈਨ ਇੱਕ ਪੱਲਾ ਝੁਕਦਾ ਨਹੀਂ।
ਝੁਕਦਾ ਨਹੀਂ, ਬਾਕੀ
ਹਾਂ, ਇੱਕ ਮਜ਼ਬੂਤ ਹੋ ਗਿਆ ਜੀ ਪੱਲਾ। ਬਾਕੀ ਰਹੀ ਮੇਨ ਗੱਲ, ਪੱਲਾ ਪੂਰਾ ਹੈਵੀ ਹੈ ਜੀ। ਇਹਨੂੰ ਚਾਹੇ ਬੰਦਾ ਬਾਹਰੋਂ ਲੌਕ ਲਾ ਕੇ ਵਗ ਜੇ, ਅੰਦਰਲੇ ਦੀ ਲੋੜ ਹੀ ਨਹੀਂ।
ਠੀਕ ਹੈ। ਇਹ ਵੀਰ ਨੇ ਨਾ, ਮਿਸਤਰੀ ਵੀਰ ਨੇ ਸਾਰਾ ਜਿਹੜੀ ਕੋਠੀ ਦਾ ਕੰਮ ਹੈ, ਇਹ ਆਪਣੇ ਹੱਥੀਂ ਕੀਤਾ ਗਾ। ਤੁਸੀਂ ਇਹ ਕੋਠੀ ਦੇ ਵਿੱਚ ਅਜਿਹਾ ਕੰਮ ਹੋਇਆ ਵੇਖੋਗੇ ਜਿਹੜਾ ਕਿ ਤੁਸੀਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਾਂ ਵੱਡੇ ਵੱਡੇ ਮਾਲਾਂ ਦੇ ਵਿੱਚ ਹੋਇਆ ਦੇਖਦੇ ਹੋ। ਇਸ ਕੋਠੀ ਦੇ ਵਿੱਚ ਇਹ ਕੰਮ ਕੀਤਾ ਤੇ ਸਾਰੀ ਕੋਠੀ ਦਾ ਤੁਹਾਨੂੰ ਅੰਦਰੋਂ ਅਸੀਂ ਹਾਲ ਦਿਖਾਉਣੇ ਤੇ ਬਾਈ ਨੂੰ ਰੇਟ ਬਾਰੇ ਵੀ ਪੁੱਛਦੇ ਹਾਂ ਵੀ ਰੇਟ ਜਿਹੜਾ ਜਿਵੇਂ ਵਿਦ ਮਟੀਰੀਅਲ ਕਰਦੇ ਹੋ ਜਾਂ ਦਿਹਾੜੀ ਤੇ ਕਰਦੇ ਹੋ ਜਾਂ ਫੁੱਟਾਂ ਦੇ ਹਿਸਾਬ ਨਾਲ ਕਰਦੇ ਹੋ। ਅੱਜ ਤੁਹਾਨੂੰ ਦਿਖਾਉਣੇ ਅੰਦਰ ਕੋਠੀ। ਵਾਹ ਵਾਹ ਵਾਹ, ਕਿਆ ਬਾਤ ਹੈ! ਤਾਂ ਸਿਰਾ ਕਰਿਆ ਪਿਆ ਕੰਮ ਦਾ ਬਾਈ ਦਾ। ਕੰਧਾਂ ਤੇ ਵੀ ਨੇ ਵਾਲਪੇਪਰ ਲਾਇਆ ਜਾਂ ਇਹ PVC ਆ? ਪੁੱਛਦੇ ਆ ਬਾਈ ਨੂੰ, ਸਾਰੀ ਗੱਲਬਾਤ ਕਰਦੇ ਆ। ਜਿਵੇਂ ਇਹ ਲੱਕੜ ਦਾ ਕੰਮ ਦੇਖਦੇ ਵੀ ਬਹੁਤ ਵਧੀਆ ਹੋਇਆ ਹੈ।
ਹਾਂਜੀ।
ਜਿਵੇਂ ਉੱਪਰ ਸੀਲਿੰਗ ਵਗੈਰਾ ਹੋਈ ਹੋਈ ਹੈ, ਵੀ ਇਹ ਲਹਿਦਾ ਮਿਸਤਰੀ ਬਣਵਾਉਣਾ ਪਊਗਾ ਕਿ ਜਾਂ ਤੁਸੀਂ ਕਰਦੇ ਹੋ ਇਹ ਸਾਰਾ ਕੰਮ?
ਨਹੀਂ ਨਹੀਂ, ਇਹ ਸਾਰਾ ਕੰਮ ਆਪਾਂ ਕਰ ਦਿੰਦੇ ਜੀ।
ਅੱਛਾ।
ਸਾਰਾ ਬੈੱਡ ਮਟੀਰੀਅਲ ਆਪਾਂ ਠੇਕਾ ਕਰਦੇ ਹਾਂ ਜੀ।
ਠੀਕ ਹੈ ਜੀ।
ਡਾਊਨ ਸੀਲਿੰਗ ਹੋਇਆ, ਵਾਲਪੇਪਰ ਹੋਇਆ, ਸਟੀਲ ਦਾ ਹੋਇਆ।
ਅੱਛਾ।
ਤੇ ਪਰਦੇ ਦੇ ਪਾਈਪ ਤੱਕ ਵੀ ਆਪਾਂ ਸਾਰਾ ਵਿੱਚ ਹੀ ਠੇਕਾ ਕਰਦੇ ਹਾਂ।
ਠੀਕ ਹੈ।
ਇਹ ਵੀ ਸਾਰਾ। ਬਾਕੀ ਆ ਜਾਓ, ਆਪਾਂ ਤੁਹਾਨੂੰ ਅੰਦਰ ਲੱਕੜ ਦਾ ਕੰਮ ਹੋਰ ਦਿਖਾਉਣੇ।
ਅੱਛਾ, ਕਈ ਵਾਰੀ ਐਂ ਹੁੰਦਾ ਵੀ ਘਰ ਦੇ ਘਰੇ ਕੋਈ ਹੁੰਦਾ ਨਹੀਂ, ਜਿਵੇਂ ਬਾਹਰ ਲੋਕ ਰਹਿੰਦੇ ਨੇਗੇ, ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਰਹਿੰਦੇ ਨੇ, ਘਰੇ ਬੁੜੀਆਂ ਹੁੰਦੀਆਂ ਨੇਗੀਆਂ।
ਹਾਂਜੀ।
ਵਿੱਚ ਮਿਸਤਰੀ ਹੁੰਦੇ ਨੇ, ਉਹ ਭਕਾਈ ਕਰਾਈ ਜਾਂਦੇ ਨੇ ਵੀ ਕਦੇ ਮੇਖਾਂ ਲੈ ਆਓ ਜਾਂ ਫਲਾਨੀ ਚੀਜ਼ ਲੈ ਆਓ, ਫੈਵੀਕੋਲ ਮੁੱਕ ਗਿਆ, ਆਹ ਮੁੱਕ ਗਿਆ, ਆਹ ਮੁੱਕ ਗਿਆ, ਵੀ ਇਹੋ ਜਿਹਾ ਕੋਈ ਚੱਕਰ ਤਾਂ ਨਹੀਂ ਹੋਊਗਾ?
ਨਹੀਂ ਨਹੀਂ, ਮੇਖ ਤੱਕ ਨਹੀਂ ਦੇਣੀ ਇਹਨਾਂ ਨੇ।
ਅੱਛਾ।
ਬਸ ਚਾਹ ਆ ਜੇ, ਉਹ ਵੀ ਇਹਨਾਂ ਦਾ ਮਨ, ਹਾਂ, ਤਾਂ ਦੇ ਦੇਣਾ, ਨਹੀਂ ਚਾਹ ਵੀ ਦੇ ਵੀ ਆਪਾਂ ਘਰੋਂ ਲਿਆਵਾਂਗੇ, ਉਹ ਵੀ ਕੋਈ ਵੱਡੀ ਗੱਲ।
ਜੇ ਗੱਲ ਚਲੋ ਦਿਖਾਓ ਕਿਹੜਾ ਕਿਹੜਾ ਕੰਮ ਹੋਰ ਤੁਸੀਂ ਬਾਕੀ।
ਆ ਜਾਓ ਜੀ।
ਇਧਰੋਂ ਦੂਈਆਂ ਲਾਈਟਾਂ ਵੱਡੀਆਂ।
ਲਾ ਦੇ, ਲਾ ਦੇ। ਆਹ ਦੇਖੋ ਜੀ, ਕਿਵੇਂ ਵਧੀਆ ਬਾਈ ਨੇ ਸੀਲਿੰਗ ਵਗੈਰਾ ਕੀਤੀ ਹੈ, ਝੂਮਰ ਝਾਮਰ ਵਗੈਰਾ ਲਾਏ ਨੇ। ਤੇ ਇਹ ਬਾਈ ਤੋਂ ਪੁੱਛਦੇ ਆ ਵੀ ਕਿਹੜੀ ਇਹ ਪਲਾਸਟਿਕ ਲੱਗੀ ਹੈ, ਕੀ ਚੀਜ਼ ਲੱਗੀ ਹੈ ਜੀ ਇਹ ਆਲੇ ਦੁਆਲੇ?
ਇਹ PVC ਹੁੰਦੀ ਹੈ ਜੀ।
PVC।
ਹਾਂ, ਸੁਪਰ ਸੁਪਰ ਹੈਵੀ ਹੈ ਜੀ।
ਇੱਕ ਜਿਹੜੀ ਐ ਵੀ ਕੁਛ ਮਾਰੇ ਤੋਂ ਵਿੱਚ ਆਪਾਂ ਜਦ ਮਾਰਦਾ ਬੱਚਾ ਨਾ ਕੁਛ, ਉਹ ਟੱਕ ਪੈ ਜਾਂਦਾ, ਉਹ ਚੀਜ਼ ਤਾਂ ਨਹੀਂ ਹੈਗੀ ਇਹ?
ਹਾਂਜੀ, ਨਹੀਂ, ਉਹ ਹਲਕੀ ਹੁੰਦੀ ਹੈ, ਇਹ ਪੂਰੀ ਹੈਵੀ ਚ ਹੈ ਜੀ।
ਪੂਰੀ ਹੈਵੀ ਹੈ, ਠੀਕ ਹੈ।
ਹਾਂ, ਸਮਾਨ ਸਾਰਾ ਆਪਾਂ ਪੂਰੇ ਵਧੀਆ ਹੀ ਲਾਉਣੇ ਹੈਵੀ 'ਚ।
ਮਟੀਰੀਅਲ ਵਧੀਆ ਲਾਉਣੇ ਹੋ।
ਹਾਂ, ਮਟੀਰੀਅਲ ਵਧੀਆ ਹੀ ਲਾਉਣੇ ਜੀ।
ਹੋਰ ਇਹ
ਸਮਾਨ ਆਪਾਂ ਪੂਰਾ ਵਧੀਆ ਹੀ ਲਾਉਣਾ ਜੀ, ਚਾਹੇ ਆਪਾਂ 5 ਲੱਖ 'ਚ ਠੇਕਾ ਕਰੀਏ, ਚਾਹੇ 4 ਲੱਖ 'ਚ ਠੇਕਾ ਕਰੀਏ, ਚਾਹੇ ਆਪਾਂ ਉਹਦੀ ਲੇਬਰ ਕੱਢ ਕੇ ਸਮਾਨ ਪੂਰਾ ਟੌਪ ਦੀ ਲਾਵਾਂਗੇ। ਇਹ ਨਹੀਂ ਹੈਗਾ ਵੀ ਆਪਾਂ 5-10 ਲੱਖ ਦਾ ਠੇਕਾ ਕਰਕੇ ਸਮਾਨ 2 ਲੱਖ ਦਾ ਲਾ ਕੇ ਬਾਕੀ ਬਚਾ ਲਈਏ।
ਆ ਜਿਵੇਂ ਆਹ ਵਧੀਆ ਕੱਪੜੇ ਧਰਨ ਵਾਸਤੇ ਬਹੁਤ ਵਧੀਆ ਅਲਮਾਰੀ ਜੀ ਬਣਾਈ ਹੈ ਤੁਸੀਂ, ਇਹ ਕੀ ਸਿਸਟਮ ਹੈਗਾ?
ਇਹ ਫਾਇਰ ਹੈ ਜੀ, ਅੱਜ ਕੱਲ੍ਹ ਇਹਦਾ ਟ੍ਰੈਂਡ ਚੱਲ ਰਿਹਾ ਜੀ।
ਇਹਦੇ ਵਿੱਚ ਕੱਪੜੇ ਵਗੈਰਾ ਟਿਕਦੇ ਨੇ?
ਨਹੀਂ, ਇਹ ਤੁਹਾਨੂੰ ਲਾ ਕੇ ਦਿਖਾਉਣੇ ਜੀ।
ਓਏ, ਇਹ ਕੀ ਅੱਗ ਲਾਤੀ, ਕਿਤੇ ਹੋਰ ਨਾ ਪਤੰਦਰਾ ਕੰਮ ਖਰਾਬ ਕਰ ਦੀ।
ਨਹੀਂ ਨਹੀਂ, ਅੱਗ ਨਹੀਂ ਲੱਗਦੀ। ਇਹ ਟ੍ਰੈਂਡ ਹੈ ਜੀ, ਅੱਜ ਕੱਲ੍ਹ ਚੱਲ ਰਿਹਾ ਨਵਾਂ।
ਅੱਛਾ, ਇਹ ਕਿੰਨੇ ਕੁ ਦਾ ਸਿਸਟਮ ਹੈ ਇਹ?
ਹਾਂ, ਇਹ ਅੱਡੋ ਅੱਡੀ ਇਹ ਸਾਈਜ਼ਾਂ ਦੇ ਹਿਸਾਬ ਨਾਲ ਤਿਆਰ ਹੋ ਜਾਂਦਾ, ਇਹ ਆਪਾਂ ਤਿਆਰ ਕਰਵਾਇਆ।
ਅੱਛਾ, ਇੱਧਰ ਦਰਾਜ ਤੇ
ਇਹ ਆਪਣੇ ਵਿਦਆਊਟ ਹੈਂਡਲ ਆ ਗਏ ਜੀ।
ਅੱਛਾ, ਵੀ ਹੈਂਡਲ ਨਹੀਂ ਲੱਗਦੇ ਇਹਦੇ, ਹਨਾ?
ਹਾਂ, ਇਹਦੇ ਹੈਂਡਲ ਨਹੀਂ ਆਪਾਂ ਲਾਏ।
ਆਹ ਹੈਂਡਲ ਕਈ ਵਾਰੀ ਲੰਘਦੇ ਵੜਦੇ ਦੇ ਅੜਿੱਕਾ ਲਾਉਂਦੇ ਨੇ, ਹਨਾ?
ਹਾਂ ਹਾਂ, ਉਹ ਡਿੱਕਾ ਲਾਉਂਦੇ ਜੀ ਤਾਂ ਕਰਕੇ।
ਅੱਛਾ, ਮੈਂ ਤੇ ਕੰਮ ਤਾਂ ਕਰਿਆ ਤਾਂ ਬਹੁਤ ਵਧੀਆ, ਜੇ ਇੱਕ ਕੰਮ ਹੋਰ ਹੋ ਜਾਂਦਾ ਨਾ, ਇਸ ਕਮਰੇ ਦੇ ਨਾਲ ਨਾ ਕੋਈ ਬਾਥਰੂਮ ਵਗੈਰਾ ਅਟੈਚ ਹੋ ਜਾਂਦਾ, ਫੇਰ ਤਾਂ ਜਮੀ ਸਰੀ ਹੋ ਜਾਣਾ ਸੀ ਕੰਮ ਦਾ।
ਠੀਕ ਹੈ ਜੀ। ਹਾਂਜੀ, ਬਾਥਰੂਮ ਹੀ ਦਿਖਾ ਦਿੰਦੇ ਜੀ ਤੁਹਾਨੂੰ।
ਬਾਥਰੂਮ ਕਿੱਥੇ ਆ? ਮੈਂ ਤਾਂ ਕਦੇ ਦੀਂਦਾ ਨਹੀਂ ਬਾਥਰੂਮ।
ਬਾਥਰੂਮ ਹੈਗਾ ਜੀ, ਹੈਗਾ ਬਾਥਰੂਮ ਦਿਖਾ ਦਿੰਦੇ ਤੁਹਾਨੂੰ।
ਕਿੱਥੇ ਆ ਬਾਥਰੂਮ? ਕਿੱਥੇ ਆ? ਇੱਧਰ ਆ ਇੱਧਰ ਕਿੱਧਰ ਆ? ਇੱਧਰ ਤਾਂ ਯਾਰ ਘਰ ਆਗਾ। ਮਿਸਤਰੀ ਕਿਉਂ ਬੁੱਧੂ ਬਣਾਉਣਾ ਤੂੰ? ਓਏ ਛੋਟਾ ਜਿਹਾ ਕਮਰਾ, ਇਹਦੇ ਵਿੱਚ ਕਿੱਥੇ ਬਾਥਰੂਮ ਬਣਾ ਦੇਗਾ? ਸੀਸਾ ਲੱਗਿਆ ਤੇ ਆਲੇ ਦੁਆਲੇ ਕੋਈ ਮੈਨੂੰ ਗੇਟ ਨਹੀਂ ਦੀਂਦਾ।
ਆਹ ਸੀਸਾ ਟੱਚ ਕਰੋ ਜੀ।
ਅੱਛਾ, ਇਹ ਇੱਧਰ ਬਾਥਰੂਮ ਬਣਾਇਆ ਹੈ, ਠੀਕ ਆ।
ਇਹ ਡਰੈਸਿੰਗ ਆ ਗਿਆ ਜੀ।
ਇਹ ਡਰੈਸਿੰਗ ਰੂਮ ਆ ਗਿਆ, ਠੀਕ ਹੈ ਜੀ।
ਹਾਂਜੀ, ਇਹ ਥੱਲੇ ਡਰਾਅ ਆ ਗਏ ਸਮਾਨ ਸਮੂਨ ਰੱਖਣ ਨੂੰ ਨਾ ਜੀ।
ਠੀਕ, ਇਹਦਾ ਇਹ ਅਲਮਾਰੀ ਵਗੈਰਾ ਹੈਗੀ।
ਆਹ ਸੂਰ ਹੈ ਇੱਕ ਨੀਚੇ ਆਪਾਂ।
ਇੱਧਰ ਕੀ ਬਣਾਇਆ?
ਇਹ ਬਾਥਰੂਮ ਆ।
ਅੱਛਾ, ਹਾਂ, ਬਾਥਰੂਮ ਅੱਗੇ ਬਣਾਇਆ ਹੈ, ਠੀਕ ਆ,
ਜਿਵੇਂ ਅੱਜ ਕੱਲ੍ਹ ਇਕੱਠੇ ਹੀ ਬਣਦਾ ਸਾਰਾ ਕੁਛ। ਇਹ ਡਰੈਸਿੰਗ ਆ ਗਿਆ, ਆਹ ਨਾਲ ਹੀ ਬਾਥਰੂਮ ਆ ਗਿਆ ਜੀ।
ਠੀਕ ਹੈ ਜੀ।
ਅਗਲਾ ਨਹਾਊ ਨਾਲ ਹੁੰਦੇ ਕੱਪੜੇ ਚੇਂਜ ਕਰਕੇ ਅਗਲਾ ਬੈਡਰੂਮ 'ਚ ਚਲਾ ਜਾਊਗਾ।
ਠੀਕ। ਮਿਸਤਰੀ, ਬਾਕੀ ਦਾ ਕੰਮ ਸਾਰਾ ਠੀਕ ਆ।
ਠੀਕ ਹੈ ਜੀ।
ਆਹ ਤੂੰ ਕੀ ਮੱਛਰਦਾਨੀ ਲਾਤੀ ਯਾਰ?
ਨਹੀਂ, ਮੱਛਰਦਾਨੀ ਨਹੀਂ ਹੈਗੀ ਜੀ ਇਹ।
ਅੱਛਾ,
ਇਹ ਪਰਦੇ ਹੈਗੇ ਜੀ, ਕਿਹੜੇ ਆਪਾਂ ਦੂਜੇ ਪਰਦੇ ਲੈਣਾ ਤਾਂ ਆਪਾਂ ਨੂੰ ਉਹਦੇ ਰਾਹੀਂ ਧੁੱਪ ਅੰਦਰ ਆਉਂਦੀ ਆ, ਇਹ ਰਾਹੀਂ ਧੁੱਪ ਨਹੀਂ ਆਉਂਦੀ ਅੰਦਰ ਜੀ।
ਠੀਕ ਹੈ।
ਮਹਿੰਗੇ ਤਾਂ ਹੈਗੇ ਜੀ, ਪਰ ਕੇਰਾਂ ਇੱਕ ਵਾਰ ਲੱਗ ਗਏ ਨਾ ਇਹਨਾਂ ਨੂੰ ਧੋਣ ਦੀ ਲੋੜ, ਨਾ ਇਹ ਗੰਦਾ ਹੋਵੇ ਜੀ।
ਆ ਜਿਵੇਂ ਆਪਣੇ ਕੱਪੜੇ ਵਾਲੇ ਪਰਦੇ ਹੁੰਦੇ ਨੇ, ਉਹਨਾਂ ਨੂੰ ਵਾਰ-ਵਾਰ ਧੋਣਾ ਪੈਂਦਾ ਹੈ ਨਾ, ਇਹਨੂੰ ਧੋਣ ਦੀ ਵੀ ਲੋੜ ਨਹੀਂ?
ਹਾਂ ਹਾਂ ਜੀ। ਨਹੀਂ, ਇਹਨੂੰ ਨਹੀਂ ਨਾ ਧੋਣ ਦੀ ਲੋੜ ਹੈ ਜੀ।
ਠੀਕ।
ਆਹ ਦੇਖੋ ਜੀ,
ਸ਼ਟਰ ਹੀ ਆ ਤਰ੍ਹਾਂ।
ਠੀਕ। ਬੈੱਡ ਵਗੈਰਾ ਵੀ ਤੁਸੀਂ ਆਪ ਹੀ ਤਿਆਰ ਕਰਦੇ ਹੋ?
ਹਾਂਜੀ, ਬੈੱਡ ਵੀ ਆਪਾਂ ਤਿਆਰ ਕਰਦੇ ਹਾਂ, ਜਿਹੋ ਜਿਹੇ ਮਰਜ਼ੀ ਤਿਆਰ ਕਰਵਾ ਲਓ ਜੀ।
ਠੀਕ ਹੈ।
ਇਹ ਲੈਦਰ ਵਾਲੇ ਨੇ, ਸਨਮੈਕੇ ਵਾਲੇ, ਲੈਦਰ ਵਾਲੇ, ਜਿਹੇ ਜਿਹੇ ਮਰਜ਼ੀ ਬੈੱਡ ਤਿਆਰ ਕਰਵਾ ਲਓ।
ਫਿਰ ਤਾਂ ਕਿਸੇ ਹੋਰ ਮਿਸਤਰੀ ਨੂੰ ਸੱਦਣ ਦੀ ਲੋੜ ਹੀ ਨਹੀਂ। ਜਿਵੇਂ ਹੁਣ ਸੀਲਿੰਗ ਵੀ ਤੁਸੀਂ ਕਰਤੇ, ਕੰਧਾਂ ਦੇ ਵਾਲਪੇਪਰ ਵਗੈਰਾ ਵੀ ਤੁਸੀਂ ਲਾਤਾ, ਬੈੱਡ ਵੀ ਤੁਸੀਂ ਲਾਤਾ, ਸਾਰਾ ਕੰਮ ਤੁਸੀਂ ਕਰ ਦਿੰਦੇ ਹੋ ਮੰਨੋ।
ਹਾਂਜੀ ਹਾਂਜੀ। ਆਹ ਲੂਵਰ, ਹਾਂਜੀ, ਸਾਰਾ ਕੰਮ ਕਰਦੇ ਹਾਂ। ਹਾਂਜੀ, ਸਾਰਾ। ਤੇ ਵਾਲਪੇਪਰ ਲਾਉਣਾ ਜੀ ਆਪਾਂ।
ਅੱਛਾ, ਵਾਲਪੇਪਰ।
ਜਿਵੇਂ ਦੇਖੋ, ਇਹ ਕਮਰਾ ਹਲੇ ਰਹਿੰਦਾ ਤਿਆਰ ਕਰਨਾ, ਇਹ 'ਤੇ ਪੇਂਟ ਹੋਇਆ ਹੋਇਆ।
ਠੀਕ ਹੈ ਜੀ।
ਤੇ ਆਹ ਦੇਖੋ ਜੀ ਵਾਲਪੇਪਰ, ਇਹ ਕੰਧਾਂ ਦੇ ਵਾਲਪੇਪਰ ਵੀ ਆਪਾਂ ਨੇ ਲਗਾਏ ਜੀ।
ਜਿਵੇਂ ਅੱਛਾ, ਵਾਲਪੇਪਰ, ਇਹ ਵਾਲਪੇਪਰ ਹੁੰਦਾ?
ਇਹ ਓਰੀਜਨਲ ਵਾਲਪੇਪਰ ਹੈ ਜੀ।
ਅੱਛਾ
ਆਮ ਲੋਕਾਂ ਨੂੰ ਪਤਾ ਹੀ ਨਹੀਂ, ਫਲੈਕਸ ਲਵਾ ਦਿੰਦੇ ਨੇ ਜਿਹੜੀ ਕੁਛ ਟਾਈਮ ਬਾਅਦ ਮਨ ਪੀਲੀ ਪੈ ਜਾਂਦੀ ਜੀ।
ਅੱਛਾ, ਠੀਕ ਹੈ।
ਹਾਂ, ਤੇ ਇਹ ਓਰੀਜਨਲ ਵਾਲਪੇਪਰ ਹੈ, ਇਹਦੀ ਸ਼ਾਈਨਿੰਗ ਸਦਾ ਇੰਨੀ ਹੀ ਰਹੂਗੀ।
ਫਲੈਕਸ ਜਿਹੜੀ ਉਹ ਪੋਸਟਰ ਬਣਾਉਣ ਜਿਹੀ ਵਾਲੀ ਹੁੰਦੀ ਹੈ, ਜਿਹੜੇ ਮਸ਼ੀਨਾਂ ਨਾਲ ਬਣਾਉਂਦੇ ਨੇ।
ਹਾਂ, ਉਹਨੂੰ ਵਾਲਪੇਪਰ ਕਹਿੰਦੇ ਨੇ, ਪਰ ਓਰੀਜਨਲ ਵਾਲਪੇਪਰ ਹੈ।
ਠੀਕ। ਅਸਲ ਪੇਪਰ ਇਹ ਹੁੰਦਾ।
ਹਾਂ, ਇਹ ਹੈ ਜੀ,
ਠੀਕ, ਇਹ ਐਂ ਰਹੂ ਸੈਲਿੰਗ ਇਹਦੀ।
ਇਹਦੀ ਸ਼ਾਈਨਿੰਗ ਇਹ ਰਹੂਗੀ।
ਜਿਹੜੀ ਇੱਧਰਲੀ ਕੰਧ ਤੇ ਲੱਗੇ, ਇਹ ਵੀ ਵਾਲਪੇਪਰ ਹੀ ਆ ਵੀ, ਬਸ ਇਹ ਤੇ ਇਹਦਾ ਡਿਜ਼ਾਈਨ ਦਾ ਫਰਕ ਆ।
ਹਾਂ, ਇਹ ਵੀ ਵਾਲਪੇਪਰ ਹੈ ਜੀ। ਹਾਂ, ਡਿਜ਼ਾਈਨ ਦਾ, ਕਲਰ ਦਾ, ਡਿਜ਼ਾਈਨ ਦਾ ਫਰਕ ਹੈ ਜੀ ਬਸ।
ਇਹਦਾ ਤੇ ਉਹਦਾ ਰੇਟ ਇੱਕੋ ਹੀ ਹੁੰਦਾ, ਸੇਮ?
ਹਾਂ, ਰੇਟ ਸੇਮ ਹੈ।
ਠੀਕ
ਬਾਕੀ ਕਲਰ ਮਿਲ ਜਾਂਦੇ ਨੇ ਇਹ 'ਚ। ਬਾਕੀ ਦੂਰੋਂ ਐਦਾਂ ਲੱਗਦਾ ਜੀ ਜਿਵੇਂ ਇਹ 'ਤੇ ਕੰਧ 'ਤੇ ਕੋਈ ਕਲਾਕਾਰੀ ਕਰੀ ਹੁੰਦੀ ਆ, ਜਿਵੇਂ ਕਿਵੇਂ ਕੋਈ ਲੱਕੜ ਦਾ ਕੰਮ ਕਰਿਆ ਹੁੰਦਾ ਜੀ। ਇਹ 'ਚ ਰੋਲ ਆਉਂਦੇ ਨੇ ਜੀ, ਮਹਿੰਗੇ ਵੀ ਆਉਂਦੇ ਆ, ਸਸਤੇ ਵੀ ਆਉਂਦੇ ਆ, ਤੇ ਆਪਾਂ ਪੂਰਾ ਵਧੀਆ ਚੀਜ਼ ਰੋਲ ਲਾਉਣੇ ਆ ਜੀ ਇਹਦੇ।
ਠੀਕ ਹੈ।
ਬਾਕੀ ਆ ਸਟੀਲ ਦੇ ਆ ਗਏ ਜੀ, ਸਟੀਲ ਦੀ ਰੇਲਿੰਗ ਚਾੜਨੀ ਆ, ਲੱਕੜ ਦੀ ਚਾੜਨੀ ਆ, ਇਹ ਵੀ ਆਪਾਂ ਚਾੜਦੇ ਹਾਂ ਜੀ।
ਜਿਵੇਂ ਸ਼ੀਸ਼ਾ ਵਗੈਰਾ ਟੁੱਟਦਾ ਤਾਂ ਨਹੀਂ ਇਹ?
ਨਹੀਂ ਨਹੀਂ, ਇਹ ਟਫਨ ਹੁੰਦਾ ਜੀ, ਟਫਨ ਹੈ ਜੀ।
ਟਫਨ ਹੈ ਵੀ, ਜੇ ਟੁੱਟ ਵੀ ਜਾਊ ਤਾਂ ਥੱਲੇ ਨਹੀਂ ਡਿੱਗਦਾ ਹੈ।
ਹਾਂ, ਇਹ ਥੱਲੇ ਨਹੀਂ ਗਿਰਦਾ ਜੀ।
ਠੀਕ ਹੈ। ਮਿਸਤਰੀ, ਜਿਵੇਂ ਹੁਣ ਰਿਵਾਜ ਚੱਲ ਪਿਆ ਵੀ ਲੋਕ ਕੀ ਕਰਦੇ ਨੇ, ਪੜ੍ਹੇ ਲਿਖੇ ਲੋਕ ਨੇ, ਨੈੱਟ ਦੇ ਉੱਪਰੋਂ ਫੋਟੋਆਂ ਕੱਢਦੇ ਨੇ ਤੇ ਮਿਸਤਰੀ ਨੂੰ ਦਿਖਾ ਦਿੰਦੇ ਨੇ ਵੀ ਇਹਦੇ ਨਾਲ ਦਾ ਡਿਜ਼ਾਈਨ ਬਣਾਉਣਾ।
ਹਾਂਜੀ, ਠੀਕ ਹੈ ਜੀ।
ਵੀ ਮੰਨ ਲਓ ਵੀ ਕਿਸੇ ਨੇ ਤੁਹਾਨੂੰ ਡਿਜ਼ਾਈਨ ਦਿਖਾਤਾ ਨੈੱਟ ਤੋਂ ਕੱਢ ਕੇ ਵੀ ਸਾਡੇ ਆਹ ਡਿਜ਼ਾਈਨ ਬਣਾ ਦਿਓ, ਉਹ ਤਿਆਰ ਕਰ ਦੋਗੇ ਤੁਸੀਂ?
ਹਾਂਜੀ ਹਾਂਜੀ। ਹਾਂ, ਬਿਲਕੁਲ ਜੀ, ਸੇਮ ਕਰ ਦਾਂਗੇ।
ਅੱਛਾ,
ਜਿਵੇਂ ਮਰਜ਼ੀ ਕੋਈ ਫੋਟੋ ਦਿਖਾ ਦੇ, ਜਿਵੇਂ ਕਹੋ ਉਸ ਤਰ੍ਹਾਂ ਆਪਾਂ ਤਿਆਰ ਕਰ ਦਾਂਗੇ ਇਹਨੂੰ, ਕੋਈ ਚੱਕਰ ਨਹੀਂ ਜੀ।
ਠੀਕ ਹੈ, ਠੀਕ।
ਬਾਕੀ ਜਿਵੇਂ ਇਹ ਕਲਰ ਹੋ ਗਿਆ ਜੀ, ਆਪਾਂ ਗ੍ਰੇ ਨਾਲ ਵਾਈਟ, ਠੀਕ ਹੈ ਜੀ, ਕੰਬੀਨੇਸ਼ਨ ਜਿਵੇਂ ਅਗਲਾ ਕਹੂਗਾ ਆਪਾਂ ਉਵੇਂ ਹੀ ਕਰ ਦਾਂਗੇ ਬਿਲਕੁਲ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ, ਬਾਕੀ ਇਹ ਜਿਨ੍ਹਾਂ ਨੇ ਆਪਾਂ ਆਹ ਕੰਮ ਕਰਿਆ ਜੀ, ਇਹ ਮੁੰਡਾ ਕੈਨੇਡਾ 'ਚ ਹੈ ਜੀ।
ਹਾਂਜੀ,
ਇਹਨਾਂ ਨੇ ਆਪਣੀ ਵੀਡੀਓ ਆਪਾਂ ਨੂੰ ਦੇਖ ਕੇ ਆਪਣਾ ਕੰਮ ਆਪਾਂ ਨੂੰ ਬਾਹਰੋਂ ਹੀ ਕਾਲ ਕਰੀ ਤੀ, ਅਤੇ ਇਹਨੇ ਮੈਨੂੰ ਫੋਨ 'ਤੇ ਸਾਰਾ ਸਮਝਾਤਾ ਵੀ ਆਪਾਂ ਨੂੰ ਇੱਦਾਂ ਦਾ ਕੰਮ ਚਾਹੀਦਾ ਜੀ ਅਤੇ ਇੰਨੀ ਤਰੀਕ ਨੂੰ ਚਾਹੀਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਆਪਾਂ ਆਉਂਦੇ ਨੂੰ ਇਹਨਾਂ ਨੇ ਕੰਮ ਰੈਡੀ ਕਰਤਾ ਜੀ, ਅਤੇ ਇਹਨਾਂ ਦਾ ਕਦੋਂ ਆਏ ਦਿਲ ਖੁਸ਼ ਹੋ ਗਿਆ ਜੀ ਮਨ।
ਠੀਕ ਹੈ ਜੀ, ਠੀਕ ਹੈ, ਠੀਕ।
ਹਾਂ, ਕੰਮ ਇਹਨਾਂ ਨੂੰ ਪਸੰਦ ਆਇਆ ਜੀ।
ਜੇਕਰ ਤੁਸੀਂ ਵੀ ਆਪਣੀ ਕੋਠੀ ਦੇ ਵਿੱਚ ਵਿਦ ਮਟੀਰੀਅਲ ਕੰਮ ਕਰਵਾਉਣਾ ਚਾਹੁੰਦੇ ਹੋ ਜਾਂ ਸਕੁਆਇਰ ਫੁੱਟ ਦੇ ਹਿਸਾਬ ਨਾਲ ਕੰਮ ਕਰਵਾਉਣਾ ਚਾਹੁੰਦੇ ਹੋ ਜਾਂ ਦਿਹਾੜੀ 'ਤੇ ਕੰਮ ਕਰਵਾਉਣਾ ਚਾਹੁੰਦੇ ਹੋ, ਤਾਂ ਇਸ ਮਿਸਤਰੀ ਦੇ ਨਾਲ ਜ਼ਰੂਰ ਕੰਟੈਕਟ ਕਰਿਓ। ਧੰਨਵਾਦ ਤੇ ਸਾਡੇ ਚੈਨਲ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।